ਮੈਂ ਬਹੁਤ ਜ਼ਿਆਦਾ ਖੁਸ਼ ਹਾਂ। ਮੈਂ ਧੰਨਵਾਦ ਕਰਦੀ ਹਾਂ ਮਾਨਯੋਗ tarntaran court ਦਾ ਔਰ ਆਪਣੇ ਐਡਵੋਕੇਟ ਅਮਨ ਧਵਨ ਜੀ ਦਾ ਕਿ ਜਿਨ੍ਹਾਂ ਨੇ ਮੈਨੂੰ ਇਨਸਾਫ ਦਿਵਾਇਆ।
ਕਿੰਨੀ ਸਜ਼ਾ ਸੁਣਾਈ ਗਈ ਹੈ?
ਚਾਰ ਸਾਲ ਦੀ ਸਜ਼ਾ। ਕਈਆਂ ਨੂੰ ਅਹ, ਮੇਰੇ ਵਕੀਲ ਸਾਹਿਬ ਤੋਂ ਤੁਸੀਂ ਪੁੱਛ ਲਿਓ, ਕਈਆਂ ਨੂੰ ਦੋ ਸਾਲ ਦੀ, ਕਈਆਂ ਨੂੰ ਸਾਲ ਦੀ, ਕਈਆਂ ਨੂੰ ਇਹਨਾਂ ਨੂੰ ਚਾਰ ਸਾਲ ਦੀ, ਸੱਤ ਦੋਸ਼ੀਆਂ ਨੂੰ ਚਾਰ ਸਾਲ ਦੀ ਸਜ਼ਾ ਦਿੱਤੀ।
ਤੁਹਾਡਾ ਇਹ
ਜਿਹੜੀ ਇਹ ਸਜ਼ਾ ਸੁਣਾਈ ਗਈ ਆ, ਇਸ ਫੈਸਲੇ ਦਾ, ਜੱਜ ਦੇ ਫੈਸਲਾ ਤੁਸੀਂ ਸਹਿਮਤ ਹੋ? ਇਸ ਤਰ੍ਹਾਂ ਫੈਸਲਾ ਤੁਹਾਡੇ ਹੱਕ 'ਚ ਆਇਆ ਵਾ ਕਿ ਜਾਂ ਨਹੀਂ ਹੈ?
ਬਿਲਕੁਲ ਮੈਂ ਸਹਿਮਤ ਹਾਂ, ਮੇਰੇ ਹੱਕ 'ਚ ਹੈ ਫੈਸਲਾ, ਮੈਂ ਬਿਲਕੁਲ ਸਹਿਮਤ ਹਾਂ।
ਸਹਿਮਤ?
ਇਹਨਾਂ ਲੰਮ
ਮੈਂ ਬਹੁਤ ਬਹੁਤ ਕੋਟਨ ਕੋਟ ਧੰਨਵਾਦ ਕਰਦੀ ਹਾਂ ਆਪਣੇ tarntaran court ਦਾ ਜੀ, ਜੱਜ ਸਾਹਿਬ ਪ੍ਰੇਮ ਕੁਮਾਰ ਜੀ ਦਾ ਧੰਨਵਾਦ ਕਰਦੀ ਦਿਲੋਂ ਮੈਂ।
ਇੰਨਾ ਲੰਬਾ ਕੇਸ, ਇੰਨਾ ਲੰਬਾ ਸਮਾਂ ਲੱਗ ਗਿਆ ਅਹ, ਤੁਹਾਨੂੰ ਜੋ ਲੜਾਈ ਕਰ ਲੜਦਿਆਂ ਨੂੰ, ਇਸ ਵਿੱਚ ਕਿਹੜੀਆਂ ਕਿਹੜੀਆਂ ਮੁਸ਼ਕਲਾਂ ਸਾਹਮਣਾ ਕਰਨਾ ਪਿਆ?
ਮੈਨੂੰ ਬਹੁਤ ਜ਼ਿਆਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਕਿਉਂਕਿ ਮੈਂ ਬਿਆਨ ਨਹੀਂ ਕਰ ਸਕਦੀ ਕਿ ਮੈਨੂੰ ਆਪਣੀ ਲਾਈਫ 'ਚ ਕੀ ਕੀ ਜੋ ਜੋ ਮੈਂ ਵੇਖਿਆ। ਮੈਂ ਨਹੀਂ ਚਾਹੁੰਦੀ ਪੰਜਾਬ ਦੀ ਕੋਈ ਵੀ ਧੀ ਵੇਖੇ ਔਰ ਨਾ ਹੀ ਮੈਂ ਪਰਮੇਸ਼ਰ ਅੱਗੇ ਅਰਦਾਸ ਕਰਦੀ ਹਾਂ ਕਿ ਨਾ ਹੀ ਕਿਸੇ ਪੰਜਾਬ ਦੀ ਧੀ ਨਾਲ ਇਦਾਂ ਦਾ ਕੁਝ ਹੋਵੇ।
ਤੁਸੀਂ ਇਲੈਕਸ਼ਨ ਵੀ ਲੜ ਰਹੇ, ਪਤਾ ਲੱਗਿਆ ਜੀ tarntaran ਦੇ ਵਿੱਚ।
ਬਿਲਕੁਲ ਜੀ, ਮੈਂ ਜਿਮਨੀ ਚੋਣ ਜਿਹੜੀ ਹੋ ਰਹੀ ਹੈ tarntaran ਹਲਕਾ ਦੇ ਵਿੱਚ, ਉਹ ਮੈਂ ਇਲੈਕਸ਼ਨ ਦੇ ਵਿੱਚ ਖੜੀ ਹੋਈ ਹਾਂ ਜੀ।
ਬਹੁਤ ਸਾਰੀਆਂ ਲੜਕੀਆਂ ਹੁੰਦੀਆਂ, ਜਦੋਂ ਕੋਈ ਇਹੋ ਜਿਹੀ ਘਟਨਾ ਹੋ ਜਾਂਦੀ ਹੈ ਤੇ ਉਹ ਘਰ ਬਹਿ ਜਾਂਦੀਆਂ, ਉਹ ਲੜਾਈ ਨਹੀਂ ਲੜਦੀਆਂ। ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹਾਂਗੀ ਕਿ ਜੇ ਤੁਹਾਡੇ ਨਾਲ ਕੁਛ ਵਧੀਕੀ ਕੋਈ ਵੀ ਕਰਦਾ ਹੈ, ਭਾਵੇਂ ਕੋਈ ਧਨਾੜ ਹੈ, ਭਾਵੇਂ ਕੋਈ ਅਫਸਰ ਹੈ, ਭਾਵੇਂ ਕੋਈ ਵੀ ਹੈ, ਉਹਦੇ ਖਿਲਾਫ ਆਪਣੀ ਆਵਾਜ਼ ਜ਼ਰੂਰ ਚੁੱਕੋ, ਕਿਉਂਕਿ ਜੇਕਰ ਤੁਸੀਂ ਆਵਾਜ਼ ਨਹੀਂ ਚੁੱਕਦੇ ਜੇ ਤੇ ਉਹਨਾਂ ਧੀਆਂ ਦੀ ਵੀ ਆਵਾਜ਼ ਦੱਬੀ ਜਾਂਦੀ ਹੈ ਜਿਹੜੀ ਆਵਾਜ਼ ਚੁੱਕਣਾ ਚਾਹੁੰਦੀਆਂ ਨੇ।
ਤੁਸੀਂ ਮੁੱਖ ਦੋਸ਼ੀ ਕਿਹਨੂੰ ਮੰਨਦੇ ਇਸ ਕੇਸ 'ਚ?
ਮੈਂ ਮੁੱਖ ਦੋਸ਼ੀ ਸਾਰਿਆਂ ਨੂੰ ਮੰਨਦੀ ਹਾਂ ਕਿ ਜਿਨ੍ਹਾਂ ਨੇ ਇਹ ਸਟਾਰਟ ਕੀਤਾ ਤੇ ਜਿਨ੍ਹਾਂ ਨੇ ਖਤਮ ਕਰਨ ਲੱਗਿਆ ਇਨਸਾਫ ਦੀ ਜਗ੍ਹਾ ਸਾਨੂੰ ਉਹ ਜਲੀਲਤਾ ਦਿੱਤੀ ਹੈ, ਸਾਰੇ ਦੋਸ਼ੀ ਨੇ। ਮੈਂ ਸਾਰਿਆਂ ਨੂੰ ਦੋਸ਼ੀ ਮੰਨ।
ਕੋਈ ਡਰਾਇਆ ਧਮਕਾਇਆ ਵੀ ਗਿਆ ਕੋਈ ਇਸ ਕੇ?
ਮੈਨੂੰ ਬਹੁਤ ਜ਼ਿਆਦਾ ਡਰਾਇਆ ਧਮਕਾਇਆ ਗਿਆ, ਅੱਜ ਤੱਕ, ਮਤਲਬ ਅੱਜ ਦੇ ਦਿਨ ਤੱਕ ਮੈਨੂੰ ਡਰਾਇਆ ਧਮਕਾਇਆ ਗਿਆ, ਰਾਸਤੇ 'ਚ ਮੈਨੂੰ ਰੋਕਿਆ ਵੀ ਗਿਆ। ਪਰ ਮੇਰੇ ਹਸਬੈਂਡ ਦਾ ਵੀ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਮੇਰੇ ਨਾਲ ਸਪੋਰਟ ਕਰਕੇ ਮੈਨੂੰ court ਤੱਕ ਲਿਆਉਂਦੇ ਰਹੇ ਤੇ ਅੱਜ ਵੀ ਲਿਆਂਦਾ।
ਕੀ ਲੱਗਦਾ ਵਾ ਪ੍ਰਸ਼ਾਸਨ ਵੱਲੋਂ ਜਿਹੜਾ ਐਸਸੀ ਭਾਈਚਾਰੇ ਹੋਣ ਕਰਕੇ ਤੁਹਾਡੇ ਨਾਲ ਜਿਹੜਾ ਵਿਤਕਰਾ ਜ਼ਿਆਦਾ ਕੀਤਾ ਗਿਆ?
ਬਿਲਕੁਲ ਮੇਰੇ ਨਾਲ ਵਿਤਕਰਾ ਐਸੇ ਕਰਕੇ ਕੀਤਾ ਗਿਆ ਕਿਉਂਕਿ ਮੈਂ ਐਸਸੀ ਤੇ ਛੋਟੀ ਬਰਾਦਰੀ 'ਚ ਜਿਹੜਾ ਜਨਮ ਲਿਆ ਸੀ, ਮੈਨੂੰ ਉਹਦੀ ਇਹਨਾਂ ਨੇ ਸਜ਼ਾ ਜਿਹੜੀ ਦਿੱਤੀ।
ਹੁਣ ਜਿਹੜਾ ਅੱਜ court ਦਾ ਫੈਸਲਾ ਆਇਆ ਵਾ, ਇਸ ਨੂੰ ਬਿਲਕੁਲ ਸਹੀ ਮੰਨਦੇ ਹੋ ਜਿਹੜੀ ਸਜ਼ਾ ਸੁਣਾਈ ਗਈ ਆ ਮਨਜਿੰਦਰ ਸਿੰਘ ਲਾਲਪੁਰਾ ਨੂੰ?
ਬਿਲਕੁਲ ਸਹੀ, ਬਿਲਕੁਲ ਸਹੀ ਹੈ ਜੀ, ਮੈਂ ਬਹੁਤ ਸਹਿਮਤ ਹਾਂ।
ਨਾਲ ਤੁਹਾਨੂੰ ਪੂਰੀ ਮਿਹਨਤ ਕਰਨੀ ਪਈ ਹੈ, ਕਿਵੇਂ ਦੇਖਦੇ ਹੋ ਅੱਜ ਫੈਸਲਾ?
ਮੈਂ ਤੇ ਜਿੱਥੇ ਧੰਨਵਾਦ ਕਰਦਾ ਮਾਨਯੋਗ court ਦਾ, ਉੱਥੇ ਮੈਂ ਦੱਸਣਾ ਚਾਹੁੰਦਾ ਕਿ ਇਹੋ ਜਿਹੀਆਂ ਧਨਾੜ ਧਰਾਂ ਜਿਹੜੀਆਂ, ਕਿਉਂਕਿ ਉਹਨਾਂ ਨੂੰ ਜਿਹੜਾ ਆ ਲੋਕਲ ਪੁਲਿਸ ਜਿਹੜੀ ਆ ਉਹ ਉਹਨਾਂ ਨੂੰ ਵੀਆਈਪੀ ਟ੍ਰੀਟਮੈਂਟ ਦਿੰਦੀ ਆ। ਕਿਉਂਕਿ ਇੱਥੇ ਮੈਂ ਦੱਸਣਾ ਚਾਹੁੰਦਾ ਕਿ ਜਦੋਂ ਦੋਸ਼ੀ ਕਰਾਰ ਕਰ ਦਿੱਤਾ ਗਿਆ, ਮਾਨਯੋਗ court ਨੇ ਦੋਸ਼ੀ ਕਰਾਰ ਕਰ ਦਿੱਤਾ ਗਿਆ ਤੇ ਉਹਨੂੰ ਜਿਹੜਾ ਇੱਕ ਐਸਐਚਓ ਬਾਰੀ ਖੋਲ ਕੇ ਜਿਹੜਾ ਆ ਫਰੰਟ ਵਾਲੀ ਸੀਟ ਤੇ ਬਿਠਾਉਂਦਾ ਤੇ ਇੱਕ ਆਮ ਦੋਸ਼ੀ ਜਦੋਂ ਦੋਸ਼ੀ ਕਰਾਰ ਹੁੰਦਾ ਤੇ ਉਹਦੀਆਂ ਬਾਹਾਂ ਬੰਨ੍ਹ ਕੇ, ਹੱਥ ਕੜੀ ਲਾ ਕੇ ਤੇ ਉਹਨੂੰ ਵੱਖਰੀ ਗੱਡੀ ਜਿਹੜੀ ਆ ਉਹਨੂੰ ਸਾਰੇ ਮੁਜਰਮਾਂ ਦੇ ਨਾਲ ਖੜਿਆ ਜਾਂਦਾ ਤੇ ਇਹਨੂੰ ਜਿਹੜਾ ਹੈ ਵੱਖਰੀ ਗੱਡੀ 'ਚ ਬਿਠਾ ਕੇ ਇੱਕ ਬਹੁਤ ਯਾਨੀ ਕਿ ਵੀਆਈਪੀ ਟ੍ਰੀਟਮੈਂਟ ਦੇ ਕੇ ਜਿਹੜਾ ਲੈ ਕੇ ਜਾਂਦਾ ਗਿਆ। ਇਹਦਾ ਸਾਨੂੰ ਬਹੁਤ ਜ਼ਿਆਦਾ ਦੁੱਖ ਲੱਗਾ ਹੈ, ਕਿਉਂਕਿ ਜਿਹੜਾ ਵੀ ਦੋਸ਼ੀ ਮਾਨਯੋਗ court ਵੱਲੋਂ ਦੋਸ਼ੀ ਕਰ ਦਿੱਤਾ ਜਾਂਦਾ ਹੈ, ਉਹ ਜਿਹੜਾ ਆ ਉਹ court 'ਚ ਦੋਸ਼ੀ ਆ।
ਉਹਨੂੰ ਜਿਹੜਾ ਵੀਆਈਪੀ ਟ੍ਰੀਟਮੈਂਟ ਜਿਹੜਾ ਦੇਣਾ punjab police ਅੰਮ੍ਰਿਤਸਰ ਵੱਲੋਂ ਸਰਦਾਰ ਹਰਚਰਨ ਸਿੰਘ ਐਸਐਚਓ ਵੱਲੋਂ ਜਿਹੜਾ ਹੈ, ਇਹ ਬਹੁਤ ਨਿੰਦਣੀय ਗੱਲ ਆ। ਇਦਾਂ ਦੀ ਜਿਹੜੀ ਘਟਨਾ ਨਾਲ ਜਿਹੜਾ ਆ ਯਾਨੀ ਕਿ ਸ਼ਡਿਊਲ ਕਾਸਟ ਐਸਸੀ ਭਾਈਚਾਰੇ ਨੂੰ ਉਤਪੀੜਨ ਹੋਇਆ, ਬੜਾ ਦਰਦ ਹੋਇਆ ਕਿ ਇੱਕ ਐਸਸੀ ਐਕਟ ਦੇ ਵਿੱਚ ਇੱਕ ਯਾਨੀ ਕਿ ਛੇੜਛਾੜ ਐਕਟ ਦਾ ਜਿਹੜਾ ਦੋਸ਼ੀ ਆ, ਜਿਹਨੇ ਜਾਤੀ ਸੂਚਕ ਸ਼ਬਦ ਬੋਲੇ ਹੋਣ, ਆਪੱਤੀਜਨਕ ਸ਼ਤਾਬਦੀ ਬੋਲੀ ਹੋਵੇ, ਤੇ ਉਹ ਜਿਹੜੇ ਦੋਸ਼ੀ ਨੂੰ ਤੁਸੀਂ ਜਿਹੜਾ ਆ ਮਾਨਯੋਗ court ਨੇ, ਯਾਨੀ ਕਿ ਇਹ ਨਹੀਂ ਕਿ ਅਸੀਂ ਕਹਿ ਰਹੇ, ਮਾਨਯੋਗ court ਨੇ ਜਿਹੜਾ ਹੈ ਉਹਨੂੰ ਦੋਸ਼ੀ ਕਰਾਰ ਕੀਤਾ ਹੋਵੇ ਤੇ ਉਹਨੂੰ ਵੀਆਈਪੀ ਟ੍ਰੀਟਮੈਂਟ ਜਿਹੜਾ ਦਿੱਤਾ ਜਾਵੇ, ਬਹੁਤ ਦੁੱਖ ਵਾਲੀ ਗੱਲ।
ਪਰਿਵਾਰ ਨੂੰ ਕਾਫੀ ਟੌਰਚਰ ਕੀਤਾ ਗਿਆ ਹਿਰਾਸਤ ਵਿੱਚ।
ਇਹ ਬਹੁਤ ਜ਼ਿਆਦਾ ਜੀ, ਇਹ ਜਿਹੜੀ ਹਮ ਧਨਾੜ ਧਿਰਾਂ ਹੈ ਵੇਖੋ ਤੇ ਪਿਛਲੇ, ਕਿਉਂਕਿ ਸਰਕਾਰ ਜਿਹੜੀ ਇਹਨਾਂ ਦੀ ਆ ਤੇ ਧਨਾੜ ਧਿਰਾਂ ਜਿਹੜੀਆਂ ਉਹ ਕਦੀ ਵੀ ਜਿਹੜਾ ਆ ਉਹ ਗਰੀਬ ਪਰਿਵਾਰ ਨੂੰ ਇਨਸਾਫ ਨਹੀਂ ਏਡੀ ਛੇਤੀ ਦਿੰਦੀਆਂ ਹੁੰਦੀਆਂ, ਕਿਉਂਕਿ ਅੱਜ ਜਿਹੜਾ ਆ ਲਗਾਤਾਰ ਇਹਨਾਂ ਵੱਲੋਂ ਸਾਨੂੰ ਟੌਰਚਰ ਕੀਤਾ ਜਾਂਦਾ ਰਿਹਾ, ਯਾਨੀ ਕਿ ਦਬਾਕਾਇਆ ਜਾਂਦਾ ਰਿਹਾ, ਰਸਤੇ 'ਚ ਸਾਡੀਆਂ ਗੱਡੀਆਂ ਰੋਕੀਆਂ ਜਾਂਦੀਆਂ ਰਹੀਆਂ। ਪਰ ਅੱਜ ਮਾਨਯੋਗ court ਦਾ ਹੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਯਾਨੀ ਕਿ ਪ੍ਰੋਪਰਲੀ ਜਿਹੜੇ ਆ ਉਹ ਸਜ਼ਾ ਜਿਹੜੀ ਆ ਚਾਰ ਸਾਲ ਜਿਹੜੀ ਸੁਣਾਈ ਆ ਐਸਸੀ ਐਸਟੀ ਐਕਟ ਦੇ ਅਧੀਨ ਅਤੇ ਛੇੜਛਾੜ ਐਕਟ ਦੇ ਅਧੀਨ।
ਸਰ, ਮੈਨੂੰ ਬਹੁਤ ਖੁਸ਼ੀ ਹੋਈ ਆ ਕਿ ਅੱਜ ਇਸ ਕੇਸ ਨੂੰ ਅੰਜਾਮ ਦੇ ਪੂਰਾ ਆ ਗਿਆ ਹੋਇਆ। ਜਿਹੜੀਆਂ ਚੀਜ਼ਾਂ ਮੈਂ ਨਹੀਂ ਤੁਹਾਨੂੰ ਖੁੱਲ੍ਹ ਕੇ ਦੱਸ ਸਕਦਾ ਸਾਂ, ਅੱਜ ਉਹ ਮੈਂ ਦੱਸਾਂਗਾ। ਸਭ ਤੋਂ ਵੱਡੀ ਗੱਲ ਹੈ ਕਿ ਮੈਡਮ ਨੇ ਜਿਹੜਾ ਤੇਰਾਂ ਸਾਲ ਦਾ ਜਿਹੜਾ ਵੇਟਿੰਗ ਪੀਰੀਅਡ ਸੀ, ਅੱਜ ਉਹਨਾਂ ਦਾ ਖਤਮ ਹੋਇਆ ਤੇ ਸੈਕੰਡਲੀ ਉਹਨਾਂ ਨੂੰ ਇਨਸਾਫ ਮਿਲ ਗਿਆ। I think justice has been delivered to her. And sir, ਜਿਹੜੇ ਅਹ, ਹਰਵਿੰਦਰ ਸਿੰਘ ਸ਼ੋਸ਼ੀ ਅੱਜ ਤਿਹਾੜ ਜੇਲ੍ਹ ਤੋਂ ਨਹੀਂ ਲਿਆਏ ਗਏ, ਉਹਨਾਂ ਦੀ ਡੇਟ ਪੈ ਚੁੱਕੀ ਹੈ ਮੰਗਲਵਾਰ ਦੀ ਸੋਲਾਂ ਨੌ ਦੋ ਹਜ਼ਾਰ ਪੱਚੀ। ਬਾਕੀ ਜਿਹੜੇ ਦਸ ਦੋਸ਼ੀ, ਉਹਨਾਂ ਨੂੰ ਸਾਰਿਆਂ ਨੂੰ ਦੋਸ਼ੀ ਕਰਾਰ ਕਰਦੇ ਤੇ ਸਜ਼ਾ ਸੁਣਾਈ ਗਈ ਹੈ।
ਕੌਣ ਕੌਣ ਜੀ?
ਉਹ 'ਚ ਦਵਿੰਦਰ ਕੁਮਾਰ, ਸਾਰਸ ਸਿੰਘ, ਅ, ਅ, ਕੀ ਨਾਂ, ਕਵਲਦੀਪ ਸਿੰਘ, ਅਸ਼ਵਨੀ ਕੁਮਾਰ, ਤਰਸੇਮ ਸਿੰਘ ਤੇ ਹਰਜਿੰਦਰ ਸਿੰਘ। ਇਹਨਾਂ ਨੂੰ ਸੈਕਸ਼ਨ ਤਿੰਨ ਕਲੋਜ਼ ਇੱਕ ਕਲੋਜ਼ ਦਸ, ਸੈਕਸ਼ਨ ਚਾਰ ਐਸਸੀ ਐਸਟੀ ਐਕਟ, ਤਿੰਨ ਸੌ ਤੇਈ, ਪੰਜ ਸੌ ਛੇ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਆਈਪੀਸੀ ਤਹਿਤ ਸਜ਼ਾ ਸੁਣਾਈ ਗਈ ਹੈ, ਜਿਸ ਦੀ ਮੈਕਸਿਮਮ ਸਜ਼ਾ ਚਾਰ ਸਾਲ, ਫਾਈਨ ਪੰਜਾਹ ਹਜ਼ਾਰ ਰੁਪਇਆ, ਜੇ in default of fine ਛੇ ਮੰਥਸ ਹੈ। ਜਿਹੜੇ ਮਨਜਿੰਦਰ ਸਿੰਘ ਉਰਫ ਸਾਬਾ ਉਰਫ ਲਾਲਪੁਰਾ, ਉਹਨਾਂ ਨੂੰ ਤਿੰਨ ਸੌ ਚੁਰੰਜਾ ਤਹਿਤ ਵੀ ਦੋਸ਼ੀ ਕਰਾਰ ਕੀਤਾ ਗਿਆ ਹੈ। ਉਹਨਾਂ ਨੂੰ ਤਿੰਨ ਸੌ ਚੁਰੰਜਾ ਦੀ ਸਜ਼ਾ ਵੀ ਸੁਣਾਈ ਗਈ ਹੈ, ਜਿਹਦੇ 'ਚ ਤਿੰਨ ਸਾਲ ਦੀ ਸਜ਼ਾ ਤੇ ਵੀਹ ਹਜ਼ਾਰ ਰੁਪਇਆ ਜੁਰਮਾਨਾ। ਜੇ ਉਹ ਫਾਈਨ ਡਿਫਾਲਟ ਕਰਦੇ ਹਨ ਤੇ ਤਿੰਨ ਮਹੀਨੇ ਦੀ ਹੋਰ ਸਜ਼ਾ ਸੁਣਾਈ ਗਈ।
ਇਸ ਤੋਂ ਐਕਟ ਬਾਰੇ ਦੱਸ ਦਿਓ, ਉਹਦੇ ਕੀ ਹੁੰਦਾ?
ਸਰ, ਤਿੰਨ ਸੌ ਚੁਰੰਜਾ ਛੇੜਛਾੜ outraging the modesty of women ਵਾਸਤੇ ਹੁੰਦਾ ਹੈ, ਜੋ ਕਿ ਇਹਨਾਂ ਨੇ ਮਨਜਿੰਦਰ ਸਿੰਘ ਉ- ਉਰਫ ਸਾਬੇ ਨੇ ਕੀਤਾ ਸੀ।
ਮਤਲਬ ਕਹਿ ਕਹਿ ਸਕਦੇ ਸਭ ਤੋਂ ਜ਼ਿਆਦਾ ਵੀ ਜਿਹੜਾ ਇਹ, ਸਜ਼ਾ ਦਾ ਹੱਕਦਾਰ ਕੀਤਾ ਗਿਆ, ਉਹ ਬਲਜਿੰਦਰ ਸਿੰਘ ਲਾਲਪੁਰਾ ਕਿਹਾ ਗਿਆ।
ਸਰ, ਸਾਰੇ ਹੀ ਕੀਤੇ ਗਏ ਆ। ਜਿਹੜੇ ਸੱਤ ਦੋਸ਼ੀ ਮੈਂ ਦੱਸੇ ਸੀ, ਉਹਨਾਂ ਸਾਰਿਆਂ ਨੂੰ ਚਾਰ ਸਾਲ ਦਿੱਤੀ ਗਈ ਹੈ ਐਸਸੀ ਐਸਟੀ ਥੱਲੇ।
ਪਰਿਵਾਰ ਪਰਿਵਾਰ ਦੀ ਸੁਰੱਖਿਆ ਲਈ ਹੁਣ ਤੁਹਾਡੇ ਕੋਲ ਕੀ ਕੀਤਾ?
ਸਰ, ਪਰਿਵਾਰ ਦੀ ਸੁਰੱਖਿਆ ਲਈ ਅਸੀਂ ਇਹ ਦੁਬਾਰਾ ਫੇਰ ਐਪਲੀਕੇਸ਼ਨ ਲਗਾਵਾਂਗੇ, ਸਿਕਿਉਰਿਟੀ ਲਈ ਪ੍ਰੋਵਾਈਡ ਕਰਨ ਦੀ ਰਿਕੁਐਸਟ ਕਰਾਂਗੇ ਤੇ I think ਸਾਡੇ ਇਹਦੇ ਸਹਿਮਤ ਹੋ ਗਏ, ਅ, ਜ਼ਰੂਰ ਮਿਲੇਗੀ ਸਾਨੂੰ ਸਿਕਿਉਰਿਟੀ।
ਕੋਈ
ਐਂਡ ਇੱਕ ਚੀਜ਼ ਮੈਂ ਹੋਰ ਐਡ ਆਨ ਕਰਾਂਗਾ, court ਨੇ ਖੁਦ ਆਪਣੇ ਇੰਪਾਵਰ ਕਰਕੇ ਤਿੰਨ ਸੌ ਸਤਵੰਜਾ ਏ ਸੈਕਸ਼ਨ ਥੱਲੇ ਵਿਕਟਿਮ ਨੂੰ, ਹਰਬਿੰਦਰ ਕੌਰ ਮੈਡਮ ਨੂੰ ਕੰਪਨਸੇਸ਼ਨ ਦਾ ਵੀ ਅ, ਦਿੱਤਾ ਹੋਇਆ ਹੈ ਰਾਈਟ।
ਅ- ਅੱਜ ਇੰਨਾ ਸਮਾਂ ਲੱਗ ਗਿਆ ਅ, ਫੈਸਲਾ ਹੋਣਾ ਕਿਵੇਂ ਦੇਖਦੇ ਹੋ?
ਦੇਖੋ ਸਰ, ਫੈਸਲਾ ਹਰ ਇੱਕ ਪੱਲੂ ਨੂੰ ਸੁਣ ਕੇ, ਸਮਝ ਕੇ ਹੀ ਕੀਤਾ ਜਾਂਦਾ ਹੈ ਤੇ ਇਹ ਜਿਹੜੇ ਫੈਸਲੇ ਹੁੰਦੇ ਹਨ, ਬਹੁਤ ਸਾਰੀਆਂ ਚੀਜ਼ਾਂ ਕੁਆਂਟਮ ਆਫ ਸੈਂਟੈਂਸ ਤੇ ਦੋ ਤਿੰਨ ਵਾਰੀ ਬਹਿਸ ਹੋਈ। ਪਹਿਲਾਂ ਬਿਫੋਰ ਲੰਚ ਹੋਈ, ਉਸ ਤੋਂ ਬਾਅਦ ਆਫਟਰ ਲੰਚ ਹੋਈ, ਫਿਰ ਜੱਜ ਸਾਹਿਬ ਨੇ ਕੰਸੀਡਰ ਕੀਤਾ, ਫਿਰ ਕੰਕਲੂਡ ਕਰਕੇ ਅੱਜ ਸਜ਼ਾ ਸੁਣਾ ਦਿੱਤੀ ਹੈ।